ਕਰੋੜਾਂ ਹੀ ਭਾਵ ਬੇਅੰਤ ਸਰੀਰਾਂ ਵਿੱਚ ਪ੍ਰਭੂ ਪਿਆਰਾ ਰਮਿਆ ਹੋਇਆ ਹੈ। ਕਰੋੜਾਂ ਹੀ ਸਰੀਰਾਂ ਵਿੱਚ, ਅਰਬਾਂ ਸਰੀਰਾਂ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਵਸਿਆ ਹੋਇਆ ਹੈ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਜੀਵ ਨੂੰ ਸਮਝਾਉਣਾ ਕਰਦੇ ਹਨ 35 ਅੱਖਰੀ ਦੇ ਮਾਧਿਅਮ ਰਾਹੀਂ ਕਿ ਹੇ ਜੀਵ, ਜੇਕਰ ਤੂੰ ਉਸਤਤ ਕਰਨੀ ਹੈ, ਮਹਿਮਾ ਗਾਉਣੀ ਹੈ, ਤਾਂ ਉਸ ਪ੍ਰਭੂ ਪਰਮਾਤਮਾ ਦੀ ਮਹਿਮਾ ਗਾ, ਉਸਤਤ ਕਰ ਉਹਦੀ। ਕਿ ਉਸ ਪ੍ਰਭੂ ਪਰਮਾਤਮਾ ਦੀ ਉਸਤਤ ਕਰ, ਉਹਦੀ ਮਹਿਮਾ ਗਾ। ਊੜਾ ਉਸਤਤ ਕੁਰ ਇੱਕ ਓੰਕਾਰਾ, ਤੀਨ ਲੋਕ ਜਿਨ ਕੀਆ ਪਸਾਰਾ। ਕਿ ਉਸ ਇੱਕ ਪ੍ਰਭੂ ਦੀ ਉਸਤਤ ਕਰੋ, ਉਸ ਪਰਮਾਤਮਾ ਦੀ, ਉਸ ਮਾਲਕ ਦੀ ਉਸਤਤ ਕਰੋ, ਵਡਿਆਈ ਕਰੋ, ਜੋ ਤਿੰਨਾਂ ਲੋਕਾਂ, ਖੰਡਾਂ, ਬ੍ਰਹਮੰਡਾਂ ਵਿੱਚ ਭਾਵ ਸੰਸਾਰ ਦੇ ਕਣ ਕਣ ਵਿੱਚ ਸਮਾਇਆ ਹੋਇਆ ਹੈ। ਆਪਾਂ ਦੇਖਦੇ ਹਾਂ ਇੱਕ ਮੂਰਤੀਕਾਰ ਪੱਥਰ ਨੂੰ ਤਰਾਸ਼ਦਾ ਹੈ, ਇੱਕ ਬਹੁਤ ਸੋਹਣੀ ਮੂਰਤੀ ਬਣਾਉਂਦਾ ਹੈ ਔਰ ਉਸ ਮੂਰਤੀ ਨੂੰ ਮੰਦਰ ਦੇ ਵਿੱਚ ਸਥਾਪਿਤ ਕੀਤਾ ਜਾਂਦਾ ਹੈ ਤੇ ਉਹਦੀ ਪੂਜਾ ਹੁੰਦੀ ਹੈ। ਉਹਦੀ ਪੂਜਾ ਕਿਉਂ ਹੁੰਦੀ ਹੈ? ਕਿਉਂਕਿ ਉਸ ਪੱਥਰ ਦੇ ਵਿੱਚ ਪਰਮਾਤਮਾ ਦਾ ਲੋਕ ਸਰੂਪ ਦੇਖਦੇ ਹਨ। ਆਪਣੇ ਭਗਵਾਨ ਨੂੰ, ਆਪਣੇ ਵਾਹਿਗੁਰੂ ਨੂੰ, ਆਪਣੇ ਅੱਲਾ ਨੂੰ ਉਸ ਮੂਰਤੀ ਦੇ ਵਿੱਚ ਲੋਕ ਦੇਖਦੇ ਹਨ। ਕਿਉਂ? ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਹ ਇਸ ਤਰ੍ਹਾਂ ਦਾ ਨਜ਼ਰ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਕਣ ਕਣ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਸਮਾਇਆ ਹੋਇਆ ਹੈ।
ਐੜਾ ਅਲਖ ਕੋ ਲਖ ਜੋ ਭਾਈ, ਦੇਹ ਢੰਡੋਰਾ ਸੰਤ ਸਿਪਾਹੀ। ਅਲੱਖ ਪਰਮਾਤਮਾ ਜਿਹਦੀ ਮਹਿਮਾ ਲਿਖੀ ਨਹੀਂ ਜਾ ਸਕਦੀ, ਕਿ ਉਸ ਪ੍ਰਭੂ ਪਰਮਾਤਮਾ ਦੀ ਮਹਿਮਾ ਲਿਖੀ ਨਹੀਂ ਜਾ ਸਕਦੀ। ਕਿੰਨੀ ਕੁ ਆਪਾਂ ਉਹਦਾ ਗੁਣਗਾਨ ਕਰ ਲਾਂਗੇ? ਜਿੰਨਾ ਕਰ ਲਈਏ ਓਨਾ ਘੱਟ ਹੈ। ਹੇ ਭਾਈ, ਸੰਤ ਸਿਪਾਹੀ ਢੰਡੋਰਾ ਦੇ ਕੇ ਕਹਿ ਰਹੇ ਹਨ ਕਿ ਉਸ ਦਾ ਸਿਮਰਨ ਕਰੋ। ਆਪਾਂ ਦੇਖਦੇ ਜਿੰਨੇ ਵੀ ਸੰਤ ਮਹਾਂਪੁਰਸ਼ ਹਨ, ਜਿੰਨੇ ਵੀ ਧਾਰਮਿਕ ਲੋਕ ਹਨ, ਉਹ ਸਾਰੇ ਹੀ ਇੱਕੋ ਗੱਲ ਆਖ ਰਹੇ ਹਨ ਕਿ ਭਾਈ ਪ੍ਰਭੂ ਪਰਮਾਤਮਾ ਦਾ ਸਿਮਰਨ ਕਰੋ। ਸਤਿਗੁਰੂ ਜੀ ਕਹਿੰਦੇ ਦੇਹ ਢੰਡੋਰਾ, ਢੰਡੋਰਾ ਹੁੰਦਾ ਕਿ ਗਲ ਵਿੱਚ ਢੋਲ ਪਾ ਕੇ ਸਿਪਾਹੀ ਜਿਹੜੇ ਹੈ ਉਹ ਕਹਿ ਰਹੇ ਹਨ, ਸੰਤ ਸਿਪਾਹੀ ਉਹ ਪਰਮਾਤਮਾ ਦੇ ਰਾਖੇ ਇਹ ਗੱਲ ਆਖ ਰਹੇ ਹਨ, ਪਰਮਾਤਮਾ ਨੂੰ ਮੰਨਣ ਵਾਲੇ ਇਹ ਗੱਲ ਆਖ ਰਹੇ ਹਨ। ਈੜੀ ਈਸ਼ਵਰ ਕਾਇਆ ਕਟਮੇ ਆਕਾਸ਼ ਰਮਿਓ ਜੈਸੇ ਸਭ ਮਟਮੇ। ਈਸ਼ਵਰ ਪਰਮਾਤਮਾ ਸਾਰੇ ਹੀ ਸਰੀਰਾਂ ਦੇ ਵਿੱਚ, ਭਾਵ ਕਣ ਕਣ ਦੇ ਵਿੱਚ ਸਮਾਇਆ ਹੋਇਆ ਹੈ। ਕਿ ਪ੍ਰਭੂ ਪਰਮਾਤਮਾ ਸਭ ਸਰੀਰਾਂ ਦੇ ਵਿੱਚ ਸਮਾਇਆ ਹੋਇਆ ਹੈ, ਵਸ ਰਿਹਾ ਹੈ। ਜਿਵੇਂ ਘੜੇ ਦੇ ਪਾਣੀ ਦੇ ਵਿੱਚ ਆਪਾਂ ਦੇਖੀਏ ਸਾਨੂੰ ਆਕਾਸ਼ ਨਜ਼ਰ ਆਉਂਦਾ ਹੈ। ਕਹਿੰਦੇ ਘੜੇ ਦੇ ਪਾਣੀ ਵਿੱਚ ਆਪਾਂ ਦੇਖੀਏ ਸਾਨੂੰ ਆਕਾਸ਼ ਨਜ਼ਰ ਆਉਂਦਾ ਹੈ। ਕਿਤੇ ਆਪਾਂ ਪਿੰਡ ਦੇ ਵਿੱਚ ਜਾਈਏ ਕਿਸੇ, ਜਦੋਂ ਜਿੱਥੇ ਬਾਰਿਸ਼ ਦਾ ਪਾਣੀ ਖੜ੍ਹਾ ਹੋਵੇ ਜਾਂ ਪਾਣੀ ਕਿਤੇ ਖੜ੍ਹਾ ਹੋਵੇ, ਤਾਂ ਗੁਰੂ ਪਿਆਰੀ ਸਾਧ ਸੰਗਤ ਜੀ ਉਹਦੇ ਵਿੱਚ ਦੇਖਾਂਗੇ ਸਾਨੂੰ ਅਸਮਾਨ ਨਜ਼ਰ ਆਉਂਦਾ ਹੈ। ਸਤਿਗੁਰੂ ਜੀ ਕਹਿੰਦੇ ਇਸੇ ਤਰ੍ਹਾਂ ਹੀ ਜੀਵ ਉਹ ਪਰਮਾਤਮਾ ਹਰ ਜੀਵ ਦੇ ਅੰਦਰ ਉਦੋਂ ਦਿਖਾਈ ਦਿੰਦਾ ਜਦੋਂ ਅਸੀਂ ਉਹਦਾ ਸਿਮਰਨ ਕਰਦੇ ਹਾਂ, ਉਹਦਾ ਨਾਮ ਸਿਮਰਨ ਕਮਾਈ ਕਰਦੇ ਹਾਂ।
ਸੱਸਾ ਸੀਸ ਮਹਿਲ ਮੇ ਸੁਆਮੀ ਦਰਸੇ, ਜਹਾਂ ਪ੍ਰੇਮ ਅਮੀ ਰਸ ਬਰਸੇ। ਦਸਵੇਂ ਦਵਾਰ ਰੂਪੀ ਸੀਸ ਮਹਿਲ ਵਿੱਚ ਮਾਲਕ ਪ੍ਰਭੂ ਦੇ ਦਰਸ਼ਨ ਹੁੰਦੇ ਹਨ। ਨੌ ਸਾਡੀਆਂ ਇੰਦਰੀਆਂ, 10ਵਾਂ ਦਵਾਰ ਉਹ ਪ੍ਰਭੂ ਪਰਮਾਤਮਾ ਦਾ। ਸਾਨੂੰ ਜਦੋਂ ਅਸੀਂ ਉਹਦੇ ਦਰਸ਼ਨ ਕਰਦੇ ਹਾਂ, ਪ੍ਰੇਮ ਨਾਲ ਬ੍ਰਹਮ ਅੰਮ੍ਰਿਤ ਵਰਸ ਰਿਹਾ ਪ੍ਰਾਪਤ ਹੁੰਦਾ ਹੈ। ਤੇ ਜਦੋਂ ਅਸੀਂ ਨਾਮ ਸਿਮਰਨ ਦੀ ਕਮਾਈ ਕਰਦੇ ਹਾਂ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਦਿਸ਼ਾਵਾਂ ਤੋਂ ਮੋੜ ਕੇ ਆਪਣੇ ਧਿਆਨ ਨੂੰ 10ਵੇਂ ਦਵਾਰ ਵੱਲ ਲੈ ਕੇ ਜਾਣਾ, ਭਾਵ ਦੁਨੀਆਦਾਰੀ ਤੋਂ ਆਪਣੇ ਆਪ ਨੂੰ ਅਲੱਗ ਕਰਨਾ, ਧਿਆਨ ਹਟਾਉਣਾ। ਇੱਕ ਧਿਆਨ ਹੀ ਹੈ ਜੋ ਸਾਡਾ ਲੱਗਦਾ ਨਹੀਂ ਹੈ। ਧਿਆਨ ਕਹਿੰਦੇ ਜਦੋਂ ਅਸੀਂ ਅੱਖਾਂ ਮੀਟ ਕੇ ਕਿਸੇ ਰਿਸ਼ਤੇਦਾਰ ਦਾ, ਕਿਸੇ ਭੈਣ ਭਰਾ ਦਾ ਨਾਮ ਲੈਂਦੇ ਹਾਂ, ਉਹ ਸਾਡੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ। ਉਹ ਭਾਵੇਂ ਸਾਡੇ ਤੋਂ ਮੀਲਾਂ ਦੂਰ ਹੋਵੇ, ਭਾਵੇਂ ਹਜ਼ਾਰਾਂ ਮੀਲਾਂ ਦੂਰ ਹੋਵੇ, ਭਾਵੇਂ ਵਿਦੇਸ਼ਾਂ ਦੇ ਵਿੱਚ ਹੋਵੇ, ਪਰ ਜਦੋਂ ਉਹਦਾ ਨਾਮ ਲੈਂਦੇ ਉਹਦਾ ਚਿਹਰਾ ਸਾਡੀਆਂ ਅੱਖਾਂ ਸਾਹਮਣੇ ਆ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਇਹੀ ਧਿਆਨ ਹੈ ਕਿ ਆਪਣਾ ਧਿਆਨ ਕੱਟ ਕੇ ਉਹਨਾਂ ਨਾਲੋਂ ਤੋੜ ਕੇ ਪ੍ਰਭੂ ਪਰਮਾਤਮਾ ਦੇ ਨਾਲ ਧਿਆਨ ਲਗਾਉਣਾ ਹੈ। ਹਾ ਹਾ ਹਰਿ ਕਾ ਸਿਮਰਨ ਕੀਜੈ, ਕਹੇ ਰਵਿਦਾਸ ਅਮੀ ਰਸ ਪੀਜੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਹਰ ਦਾ ਸਿਮਰਨ ਕਰਕੇ ਜੀਵ ਬ੍ਰਹਮ ਰਸ ਪੀਂਦਾ ਹੈ। ਜਿਹੜਾ ਜੀਵ ਹਰ ਦਾ ਸਿਮਰਨ ਕਰਦਾ ਹੈ ਉਹ ਬ੍ਰਹਮ ਰਸ ਪੀਂਦਾ ਹੈ। ਕਹਿੰਦੇ ਇੱਕ ਤਾਂ ਦੁਨਿਆਵੀ ਨਸ਼ਾ ਹੁੰਦਾ ਜਿਹੜਾ ਸਵੇਰੇ ਕੀਤਾ ਸ਼ਾਮੀ ਉਤਰ ਗਿਆ, ਸ਼ਾਮ ਨੂੰ ਕੀਤਾ ਸਵੇਰੇ ਉਤਰ ਗਿਆ। ਪਰ ਇੱਕ ਪ੍ਰਭੂ ਪਰਮਾਤਮਾ ਦੇ ਨਾਮ ਦਾ ਨਸ਼ਾ ਹੈ ਜਿਹੜਾ ਇੱਕ ਵਾਰੀ ਚੜ੍ਹ ਗਿਆ ਹੋਵੇ ਉਤਰਦਾ ਨਹੀਂ ਹੈ। ਰਵਿਦਾਸ ਮਦਰਾ ਕਿਆ ਪੀਜੀਐ, ਜੋ ਚੜ੍ਹੇ ਚੜ੍ਹੇ ਉਤਰਾਏ, ਨਾਮ ਮਹਾਰਸ ਪੀਜੇ, ਜੋ ਚੜ੍ਹੇ ਨਹੀਂ ਉਤਰਾਏ।
ਸਤਿਗੁਰੂ ਜੀ ਕਹਿੰਦੇ, ਭਾਈ, ਮਦਰਾ ਹੁੰਦੀ ਸ਼ਰਾਬ, ਰਵਿਦਾਸ ਮਦਰਾ ਕਿਆ ਪੀਜੇ। ਭਾਈ, ਉਸ ਸ਼ਰਾਬ ਦਾ ਕੀ ਪੀਣਾ, ਉਸ ਨਸ਼ੇ ਦਾ ਕੀ ਕਰਨਾ ਜਿਹੜਾ ਸਵੇਰੇ ਕੀਤਾ ਸ਼ਾਮੀ ਉਤਰ ਗਿਆ, ਸ਼ਾਮ ਨੂੰ ਕੀਤਾ ਸਵੇਰੇ ਉਤਰ ਗਿਆ। ਸਤਿਗੁਰੂ ਜੀ ਕਹਿੰਦੇ, ਆਓ ਮੈਂ ਤੁਹਾਨੂੰ ਦੱਸਦਾ ਕਿਹੜਾ ਨਸ਼ਾ ਕਰਨਾ ਹੈ। ਨਾਮ ਉਸ ਪ੍ਰਭੂ ਪਰਮਾਤਮਾ ਦਾ। ਨਾਮ ਮਹਾਰਸ ਪੀਜੇ ਜੋ ਚੜ੍ਹੇ ਨਹੀਂ ਉਤਰੈ। ਕਹਿੰਦੇ ਇੱਕ ਵਾਰੀ ਨਾਮ ਦਾ ਰਸ ਪੀ ਕੇ ਦੇਖੋ, ਜਿਹੜਾ ਇੱਕ ਵਾਰੀ ਚੜ੍ਹ ਗਿਆ ਫੇਰ ਉਤਰਦਾ ਨਹੀਂ ਹੈ। ਫਿਰ ਉਸ ਰੰਗ ਦੇ ਵਿੱਚ ਰੰਗ ਜਾਣਾ ਹੈ, ਉਸ ਪ੍ਰਭੂ ਦੇ ਨਾਮ ਦਾ ਮਜੀਠੀਆ ਰੰਗ ਚੜ੍ਹ ਜਾਣਾ ਹੈ। ਇਹ ਭਾਈ, ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਵਿੱਚ ਰੰਗਣਾ ਹੈ। ਕੱਕਾ ਕਾਇਆ ਕੋਟ ਮੇ ਰਮ ਰਹਿਓ ਪਿਆਰਾ, ਸੀਸ ਮਹਿਲ ਮੇ ਦੇ ਦੀਦਾਰਾ। ਕਰੋੜਾਂ ਹੀ ਭਾਵ ਬੇਅੰਤ ਸਰੀਰਾਂ ਵਿੱਚ ਪ੍ਰਭੂ ਪਿਆਰਾ ਰਮਿਆ ਹੋਇਆ ਹੈ। ਕਰੋੜਾਂ ਹੀ ਸਰੀਰਾਂ ਵਿੱਚ, ਅਰਬਾਂ ਸਰੀਰਾਂ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਵਸਿਆ ਹੋਇਆ ਹੈ। ਕਰੋੜਾਂ ਸਰੀਰਾਂ ਦੇ ਵਿੱਚ ਉਹ ਪ੍ਰਭੂ ਪਰਮਾਤਮਾ ਰਮਿਆ ਹੋਇਆ ਹੈ। ਉਹ ਕਣ ਕਣ ਦੇ ਵਿੱਚ ਮੌਜੂਦ ਹੈ, ਉਹ ਹਰ ਜਗ੍ਹਾ ਮੌਜੂਦ ਹੈ। ਦੇਖਣ ਵਾਲੀ ਅੱਖ ਚਾਹੀਦੀ ਹੈ। ਜਿਵੇਂ ਆਪਾਂ ਘਿਓ ਦੀ ਪ੍ਰਾਪਤੀ ਲਈ ਮੱਖਣ ਨੂੰ ਗਰਮ ਕਰਦੇ ਹਾਂ, ਮੱਖਣ ਦੀ ਪ੍ਰਾਪਤੀ ਲਈ ਦਹੀਂ ਨੂੰ ਰਿੜਕਦੇ ਹਾਂ, ਦਹੀਂ ਦੀ ਪ੍ਰਾਪਤੀ ਲਈ ਦੁੱਧ ਨੂੰ ਜਾਗ ਲਗਾਉਂਦੇ ਹਾਂ। ਸਤਿਗੁਰੂ ਜੀ ਕਹਿੰਦੇ, ਇਸੇ ਤਰ੍ਹਾਂ ਭਾਈ ਇਹ ਸਾਡੀ ਆਤਮਾ ਨੂੰ ਵੀ ਗੁਰੂ ਨਾਮ ਸ਼ਬਦ ਦਾ ਜਾਗ ਲਗਾਉਣਾ ਪੈਣਾ ਹੈ। ਫਿਰ ਇਸ ਨੂੰ ਸਿਮਰਨ ਦੇ ਨਾਲ ਰਿੜਕਣਾ ਪੈਣਾ ਹੈ। ਫਿਰ ਕਹਿੰਦੇ ਉਹ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ, ਤੁਹਾਡੀ ਕੀਮਤ ਪੈਂਦੀ ਹੈ। ਫਿਰ ਹੁਣ ਆਪਾਂ ਦੁੱਧ ਨੂੰ ਇਕੱਲਾ ਦੇਖੀ ਜਾਈਏ, ਉਹਦੇ ਵਿੱਚੋਂ ਕੁਝ ਵੀ ਪ੍ਰਾਪਤ ਨਹੀਂ ਹੋਣਾ। ਕਰੋੜਾਂ ਹੀ ਭਾਵ ਬੇਅੰਤ ਸਰੀਰਾਂ ਦੇ ਵਿੱਚ ਪ੍ਰਭੂ ਪਰਮਾਤਮਾ ਰਮਿਆ ਹੋਇਆ ਹੈ, ਜਿਸ ਦੇ ਦਰਸ਼ਨ ਦਸਵੇਂ ਦਵਾਰ ਵਿੱਚ ਹੀ ਸਰੀਰ ਰੂਪੀ ਮਹਿਲ ਦੇ ਵਿੱਚ ਹੁੰਦੇ ਹਨ। ਕਿ ਦਸਵੇਂ ਦਵਾਰ ਦੇ ਵਿੱਚ ਉਸ ਪ੍ਰਭੂ ਪਰਮਾਤਮਾ ਦੇ ਦਰਸ਼ਨ ਜੀਵ ਨੂੰ ਹੁੰਦੇ ਹਨ। ਖੱਖਾ ਖਿਆਲ ਸੇ ਕਰੋ ਵਿਚਾਰਾ, ਸਰਬ ਵਿਆਪੀ ਸਭ ਸੇ ਨਿਆਰਾ। ਜਦੋਂ ਜੀਵ ਧਿਆਨ ਕਰਕੇ ਪ੍ਰਭੂ ਦਾ ਵਿਚਾਰ ਕਰਦਾ ਹੈ, ਫਿਰ ਉਸ ਨੂੰ ਸਰਬ ਵਿਆਪਕ ਪ੍ਰਭੂ ਸਭ ਤੋਂ ਨਿਰਾਲਾ ਲੱਗਦਾ ਹੈ। ਕਿ ਜਦੋਂ ਜੀਵ ਧਿਆਨ ਕਰਕੇ ਪ੍ਰਭੂ ਦੇ ਨਾਮ ਦਾ ਵਿਚਾਰ ਚਰਚਾ ਕਰਦਾ ਹੈ, ਫਿਰ ਉਸ ਨੂੰ ਸਰਬ ਵਿਆਪਕ ਪ੍ਰਭੂ ਸਭ ਤੋਂ ਨਿਰਾਲਾ ਲੱਗਦਾ ਹੈ ਕਿ ਉਹਨੂੰ ਹਰ ਥਾਂ ਉਹ ਮੌਜੂਦ ਨਜ਼ਰ ਆਉਂਦਾ ਹੈ। ਕਿ ਜੋ ਪ੍ਰਭੂ ਰੂਪੀ ਗਿਆਨ ਦੀ ਪ੍ਰਾਪਤੀ ਕਰਕੇ ਜੀਵ ਨੂੰ ਨਾ ਕੁਝ ਭੁੱਲਣ ਅਤੇ ਨਾ ਕੁਝ ਜਾਣਨ ਦੀ ਜ਼ਰੂਰਤ ਰਹਿੰਦੀ ਹੈ। ਕਿ ਹੇ ਜੀਵ, ਐਸਾ ਗਿਆਨ ਹੈ ਗੁਰੂ ਰੂਪੀ, ਗੁਰੂ ਤੋਂ ਪ੍ਰਾਪਤ ਕਰਕੇ ਫਿਰ ਨਾ ਕੁਝ ਜਾਣਨ ਦੀ ਲੋੜ ਪੈਂਦੀ, ਨਾ ਕੁਝ ਭੁੱਲਣ ਦੀ ਲੋੜ ਪੈਂਦੀ ਹੈ। ਘੱਗਾ ਕਣ ਨਹੀਂ ਆਹਰਨ ਸਹਿ ਚੋਟਾਂ, ਸਤਿਗੁਰ ਸ਼ਬਦ ਘੜਿਆ ਹੈ ਅਨੂਠਾ। ਜੀਵ ਸਤਿਗੁਰ ਜੀ ਦੇ ਸ਼ਬਦ ਰੂਪੀ ਆਹਰਨ ਉੱਪਰ ਐਸੀਆਂ ਚੋਟਾਂ ਸਹਿ ਕੇ ਅਨੋਖੀ ਪਰਮ ਗਤੀ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਇਹ ਜੀਵ ਗੁਰੂ ਰੂਪੀ ਨਾਮ ਸ਼ਬਦ ਉਹਦੀਆਂ ਐਸੀਆਂ ਚੋਟਾਂ ਸਹਿ ਕੇ ਅਨੋਖੀ ਪਰਮ ਗਤੀ ਅਵਸਥਾ ਵਿੱਚ ਜੀਵ ਪਹੁੰਚ ਜਾਂਦਾ ਹੈ। ਅੰਗਾ ਗਿਆਨਤਾ ਸੋਈ ਸਾਰ, ਰਹੇ ਰਵਿਦਾਸ ਬਾਤ ਵਿਚਾਰ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿਚਾਰ ਕੇ ਉਚਾਰਨ ਕਰਦੇ ਹਨ ਕਿ ਅਗਿਆਨਤਾ ਨੂੰ ਤਿਆਗ ਕੇ ਪ੍ਰਭੂ ਦਾ ਸਿਮਰਨ ਕਰ। ਅਗਿਆਨਤਾ ਕੀ ਹੈ? ਕਿ ਜੋ ਲੋਕ ਦਿਖਾਵਾ ਕਰਦੇ ਹਨ ਉਹ ਨਹੀਂ ਕਰਨਾ। ਪ੍ਰਭੂ ਦਾ ਨਾਮ ਹੀ ਸੱਤ ਹੈ। ਕਹੇ ਰਵਿਦਾਸ ਨਾਮ ਤੇਰੋ ਆਰਤੀ, ਸਤ ਨਾਮ ਹਰ ਭੋਗ ਤੁਹਾਰੇ। ਉਸ ਪ੍ਰਭੂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਉਹ ਕਹਿੰਦੇ ਸਤ ਨਾਮ ਦਾ ਹੀ ਭੋਗ ਲਗਾਉਂਦਾ ਹਾਂ, ਕਿ ਨਾਮ ਸਿਮਰਨ ਦਾ ਹੀ ਭੋਗ ਲਗਾਉਂਦਾ ਹਾਂ।
ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, ਚੱਚਾ ਚਮ ਕਾ ਚੋਲਾ ਭਾਈ, ਨਾਮ ਬਿਨਾ ਕਛ ਕਾਮ ਨਾ ਆਈ। ਹੇ ਭਾਈ, ਚਮੜੇ ਦਾ ਸਰੀਰ ਰੂਪੀ ਚੋਲਾ ਪ੍ਰਭੂ ਨਾਮ ਤੋਂ ਬਿਨਾ ਕਿਸੇ ਵੀ ਕੰਮ ਨਹੀਂ ਆਉਂਦਾ। ਇਹ ਜਿਹੜਾ ਚਮੜੇ ਦਾ ਚੋਲਾ ਨਾ ਸਾਡਾ ਸਰੀਰ ਰੂਪੀ, ਇਹ ਨਾਮ ਤੋਂ ਬਿਨਾ ਕਿਸੇ ਕੰਮ ਨਹੀਂ ਆਉਂਦਾ। ਕਿ ਪਸ਼ੂਆਂ ਦੇ ਹੱਡ ਵਿਕਦੇ, ਤੇਰਾ ਚੰਮ ਵੀ ਕੰਮ ਨਹੀਂ ਆਉਣਾ, ਕਿ ਤੇਰਾ ਕੁਝ ਵੀ ਕੰਮ ਨਹੀਂ ਆਉਣਾ। ਛੱਛਾ ਛਿਨ ਮੈਂ ਭਇਆ ਮਮੋਲਾ, ਅਮੀ ਸਰੋਵਰ ਦੀਆ ਚਕੋਲਾ। ਕਿ ਹੇ ਜੀਵ, ਤੂੰ ਛਿਨ ਵਿੱਚ ਨਾਸ਼ ਹੋਣ ਵਾਲਾ ਹੈ, ਇਸ ਲਈ ਪ੍ਰਭੂ ਦੇ ਨਾਮ ਰੂਪੀ ਸਰੋਵਰ ਵਿੱਚ ਚੁੱਭੀ ਲਾ ਲੈ। ਕਿ ਨਾਮ ਰੂਪੀ ਸਰੋਵਰ ਹੈ ਜੋ, ਉਹਦੇ ਵਿੱਚ ਚੁੱਭੀ ਲਾ ਲੈ। ਜੱਜਾ ਜੀਵ ਹੈ ਜਨੇਊ ਜਾਤ ਕਾ, ਦਇਆ ਕੀ ਧੋਤੀ ਤਿਲਕ ਸਤੇ ਕਾ। ਕਿ ਹੇ ਜੀਵ, ਤੂੰ ਸ੍ਰੇਸ਼ਟ ਸੁਭਾਅ ਦਾ ਜਨੇਊ, ਦਇਆ ਦੀ ਧੋਤੀ ਅਤੇ ਸੱਤ ਦਾ ਤਿਲਕ ਧਾਰਨ ਕਰ। ਜੋ ਪ੍ਰਭੂ ਦੇ ਨਾਮ ਦਾ ਜਨੇਊ, ਦਇਆ ਦੀ ਧੋਤੀ ਅਤੇ ਸੱਤ ਦਾ ਤਿਲਕ ਗ੍ਰਹਿਣ ਕਰ, ਧਾਰਨ ਕਰ। ਝੱਝਾ ਝਿਲਮਿਲ ਜੋਤ ਜਗਾਈ, ਅਲਖ ਪੁਰਸ਼ ਤਾਂ ਪਹੁੰਚਿਆਈ। ਕਿ ਹੇ ਜੀਵ, ਤੂੰ ਆਪਣੇ ਅੰਦਰ ਪ੍ਰਭੂ ਦੀ ਲਿਸ਼ਕਾਂ ਮਾਰਦੀ ਜੋਤ ਨੂੰ ਜਗਾ। ਕਿ ਜਿਹੜੀ ਸਾਡੇ ਅੰਦਰ ਪ੍ਰਭੂ ਪਰਮਾਤਮਾ ਦੀ ਜੋਤ ਜਗ ਰਹੀ ਹੈ, ਲਿਸ਼ਕਾਂ ਮਾਰਦੀ ਹੈ, ਉਹਨੂੰ ਜਗਾ। ਕਿ ਨਾਮ ਤੇਰੇ ਕੀ ਜੋਤ ਲਗਾਈ, ਉਹ ਨਾਮ ਦੀ ਜੋਤ ਲਗਾ। ਦੁਨਿਆਵੀ ਜੋਤਾਂ ਦੀ ਲੋੜ ਪ੍ਰਭੂ ਪਰਮਾਤਮਾ ਨੂੰ ਨਹੀਂ ਹੈ। ਤੈਨੂੰ ਉੱਥੇ ਪਹੁੰਚ ਕੇ ਅਲਖ ਪੁਰਸ਼ ਦੇ ਦਰਸ਼ਨ ਹੋਣ। ਯਈਆ ਜਾਣਤ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਕਿ ਗੰਗਾ ਜਾਣਤ ਸੋਈ ਧਿਆਨੀ, ਦਾਸ ਰਵਿਦਾਸ ਕਹੇ ਬ੍ਰਹਮ ਗਿਆਨੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ ਕਿ ਜੋ ਜੀਵ ਪ੍ਰਭੂ ਨੂੰ ਜਾਣ ਲੈਂਦਾ ਹੈ, ਉਹ ਸੱਚਾ ਧਿਆਨੀ ਅਤੇ ਬ੍ਰਹਮ ਗਿਆਨੀ ਹੈ। ਕਿ ਹੇ ਭਾਈ, ਉਸ ਪ੍ਰਭੂ ਪਰਮਾਤਮਾ ਦੇ ਨਾਮ ਦੇ ਦਰਸ਼ਨ ਕਰ, ਨਾਮ ਸਿਮਰਨ ਕਮਾਈ ਕਰਿਆ ਕਰ ਔਰ ਕਮਾਈ ਕਰਕੇ ਆਪਣਾ ਜੀਵਨ ਸਫਲਾ ਕਰ ਲੈ। ਜੈ ਗੁਰਦੇਵ।